ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਔਨ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜੈਤੋ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ, ਸਪੈਸ਼ਲ ਵੱਛੀਆਂ ਦਾ। ਰੂਟੀਨ 'ਚ ਵੱਛੀਆਂ ਲੈ ਕੇ ਆਉਂਦਾ ਬਾਈ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੀ ਵੀਡੀਓ 'ਚ ਪੰਜ ਨਗ ਸੇਲ ਆ, ਪੰਜੇ ਹੀ ਚੰਗੀਆਂ ਵੱਛੀਆਂ ਜੀ। ਜਿਨ੍ਹਾਂ ਦੇ ਰਿਕਾਰਡ ਮਿਲਿਆ ਹੋਊਗਾ ਬਾਈ ਕਹਿੰਦਾ ਉਹਨਾਂ ਦਾ ਆਪਾਂ ਦੇਵਾਂਗੇ, ਜਿਨ੍ਹਾਂ ਦਾ ਆਪਾਂ ਨੂੰ ਲਿਖਤੀ ਰੂਪ 'ਚ ਨਹੀਂ ਮਿਲਿਆ ਉਹਨਾਂ ਦਾ ਆਪਾਂ ਨਹੀਂ ਦਿੰਦੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ ਜੀ, ਬਾਜਾਖਾਨਾ ਰੋਡ ਤੇ ਘਰ ਹੈ ਜੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਛੇ ਨਗਾਂ ਦੀ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ, ਛੇ ਦੇ ਛੇ ਵਜ ਗਈ ਸੀ ਜੀ।
ਠੀਕ ਆ ਬਾਈ, ਅੱਜ ਬਾਈ ਆਹ ਸਾਹੀਵਾਲ ਤੋਂ ਸ਼ੁਰੂ ਕਰ ਲੈਂਦੇ ਆ। ਉਮਰ ਕਿੰਨੀ ਆ ਬਾਈ?
ਇਹ ਦੋ ਦੰਦ ਆ ਜੀ।
ਹੁਣ ਤਾਂ ਦੋ ਦੰਦ ਆ ਜੀ।
ਹਾਂ, ਤੇ ਸਵਾ ਚਾਰ ਮਹੀਨੇ ਦੀ ਗੱਭਣ ਆ ਬਾਈ ਜੀ।
ਠੀਕ, ਗੱਬਣ ਚੈੱਕ ਪਾਸ ਆ ਜੀ।
ਇੱਕ ਪਾਸਾਂ ਕੱਲ੍ਹ ਹੀ ਕਰਾਈ ਆ ਜੀ।
ਠੀਕ ਆ ਬਾਈ, ਸੀਲ ਸਲੱਗ ਦਾ ਅੰਤ ਕੋਈ ਨਹੀਂ।
ਠੰਡੀ ਸੀਲ ਪੂਰੀ ਹੈ, ਦੇਖੋ ਜੀ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਚੱਕ ਲਓ।
ਝੋਲੀ ਦਿਖਾ ਦਿੰਨੇ ਆ। ਝੋਲੀ ਕਰਮ ਵਾਲੀ ਦੀ ਬਹੁਤ ਚੰਗੀ। ਲਓ ਜੀ, ਕਰਮ ਵਾਲੀ ਲੱਤ ਚੱਕ ਕੇ ਖੜ ਗਈ, ਇੰਨੀ ਠੰਡੀ ਸਾਹੀਵਾਲ।
ਸਾਫ ਥਾਣਾ ਜੀ,
ਕਈ ਵੀਰਾਂ ਦੇ ਨਾ ਮੈਨੂੰ ਫੋਨ ਆਉਂਦੇ ਹੁੰਦੇ ਆ ਬਈ ਕੋਈ ਸਾਹੀਵਾਲ ਹੋਵੇ ਪਰ ਹੋਵੇ ਠੰਡੀ।
ਬਹੁਤ ਠੰਡੀ ਬੱਚੀ ਹੈ। ਸਵਾ ਚਾਰ ਫੁੱਟ ਕੱਦ ਆ ਵੀਰੇ ਇਹਦਾ ਹੁਣੇ, ਦੋ ਦੰਦ, ਹਾਈਟ ਬਹੁਤ ਜ਼ਿਆਦਾ ਜੀ।
ਕਾ ਹਾਈਟ ਵੀ ਬਹੁਤ ਆ ਜੀ ਹਜੇ, ਬਾਕੀ ਬੱਚਾ ਹੀ ਹੈ ਜੀ, ਦੋ ਦੰਦ, ਹਾਈਟ ਇਹਨੇ ਕਰਨੀ ਆ।
ਹਾਂਜੀ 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 ਦੰਦ ਵੀ ਦਿਖਾ ਦਿੰਦੇ ਜੀ ਆਪਾਂ।
ਸਵਾ ਚਾਰ ਫੁੱਟ ਬਾਈ ਦੱਸਦਾ ਇਹਦੇ ਕੱਦ ਦਾ। ਦੰਦ ਆਪਾਂ ਚੈੱਕ ਕਰਾ ਦਿੰਦੇ। ਲਓ ਜੀ, ਕਹਿਣ ਦੀ ਗੱਲ ਨੀ ਗੀ, ਰੀਜਨਲ ਦੋ ਦੰਦ ਆ। ਤੋਰ ਕੇ ਦਿਖਾ ਦੇ ਵੀਰ। ਉਹਨਾਂ ਲਈ ਤੋਹਫਾ ਜਿਹੜੇ ਵੀਰ ਫੋਨ ਲਾਉਂਦੇ ਹੁੰਦੇ ਆ ਬਈ ਕੋਈ ਸਾਹੀਵਾਲ ਠੰਡੀ ਚਾਹੀਦੀ ਆ। ਬਰਫੀ ਆ ਜੀ ਜਮਾ, ਐਚ ਐਫ ਵਰਗੀ, ਲੱਤ ਚੱਕ ਕੇ ਵਿਚਾਰੀ ਖੜ ਗਈ। ਹਾਈਟ ਸਵਾ ਚਾਰ ਫੁੱਟ ਬਾਈ ਕਹਿੰਦਾ ਆਪਣੀ ਮਿਨੀ ਵੀ ਆ। ਰੰਗ ਪ੍ਰਿੰਟ ਪੂਰਾ ਚੰਗਾ। ਸਪੈਸ਼ਲ ਮੇਰੀ ਬੇਨਤੀ ਆ ਕਿ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ। ਜਿਹੜਾ ਇਹ ਬਰੀਡ ਬਾਈ ਘੱਟ ਮਿਲਦੀ ਹੈ, ਕਿਉਂਕਿ ਗਰਮੀਆਂ ਦਾ ਤੋਹਫਾ ਹੀ ਹੈ ਜੀ ਇਹ। ਗਰਮੀ ਦਾ ਕਰਮ ਵਾਲੀ ਨੇ ਮਨਾਉਣੀ ਨਹੀਂ ਜਮਾਂ ਹੀ, ਕਿਉਂਕਿ ਸੀਜ਼ਨ ਗਰਮੀ ਦਾ ਚੱਲੀ ਜਾਂਦਾ ਗਾ, ਗਰਮੀ ਭੋਰਾ ਨਹੀਂ ਮਨਾਉਣੀ। ਜਿਹੜਾ ਇਹਦਾ ਰੱਖ ਰਖਾਓ ਥੋੜਾ ਜਿਹਾ ਸੌਖਾ ਹੋ ਜਾਂਦਾ, ਪਸ਼ੂ ਗਰਮੀ ਘੱਟ ਮਨਾਵੇ। ਅੱਗੇ ਥੋੜੀ ਸੇਵਾ ਦਾ, ਚੰਗੀ ਸੇਵਾ ਹੋ ਜੇ ਦੁੱਧ ਚੰਗਾ ਪਾਜੂ। ਹਾਈਟ ਵੀ ਹਜੇ ਪਲੱਸ ਕਰਨੀ, ਕਿਉਂਕਿ ਹਜੇ ਬੱਚਾ ਹੀ ਆ, ਦੋ ਦੰਦ ਜੀ, ਹਾਈਟ ਕਰ ਜੂਗੀ।
ਹਾਂਜੀ, ਦੋ ਹਾਂਜੀ ਬੱਚਾ ਜੀ।
ਸੀਲ ਸਾਊ ਦਾ ਤਾਂ ਬਾਈ ਅੰਤ ਹੀ ਕੋਈ ਨਹੀਂ, ਵੀਡੀਓ ਹੋਰ ਵੀ ਆਪਾਂ ਬਣਾਉਂਦੇ ਰਹਿੰਦੇ ਆ, ਪਰ ਸੀਲ ਸਾਊ ਇੰਨੀ ਸਾਹੀਵਾਲ ਕੋਈ ਕੋਈ ਪੀਸ ਹੀ ਨਿਕਲਦਾ। ਮੁੱਲ ਬਈ ਇਹ ਤਾਂ ਜਮਾ ਜਾਇਜ਼ ਜਾਇਜ਼ ਲੈਣ ਦੇਣ
ਇਹਦਾ ਬੱਤੀ ਹਜ਼ਾਰ ਰੁਪਏ ਮੰਗਦੇ ਆ ਜੀ ਆਪਾਂ।
ਹੋ ਜੂ ਮਾਨ ਤਾਂ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ।
ਹਾਂ, ਮਾਨਤਾ ਮੰਗਦੇ ਹਾਂਜੀ, ਸਵਾ ਚਾਰ ਮਹੀਨੇ ਦੀ ਗੱਭਣ ਜੀ, ਆਪਦੇ ਡਾਕਟਰ ਤੋਂ ਚੈੱਕ ਕਰਾਉਣ, ਸਾਡੀ ਕਰਾਈ ਕਰਵਾਈ।
ਸਹੀ ਗੱਲ ਹੈ ਜੀ, ਸਵਾ ਚਾਰ ਮਹੀਨੇ ਦੀ। ਠੀਕ ਆ ਬਾਈ, ਚਾਰ ਹੀ ਮੰਨ ਕੇ ਆ ਜਾਣ ਭਲਾ।
ਹਾਂਜੀ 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 ਹਾਂ, ਚਾਰ ਮੰਨ ਕੇ ਲਾ ਲਓ।
ਸਹੀ ਗੱਲ ਹੈ ਜੀ। ਬੱਤੀ ਹਜ਼ਾਰ ਰੁਪਈਆ ਬਾਈ, ਬੱਤੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ।
ਹਾਂਜੀ ਹਾਂਜੀ
ਬਾਈ ਕਹਿੰਦਾ ਆਪਣੀ ਚੈੱਕ ਕਰਾਈ ਵੀ ਤੁਸੀਂ ਚਾਰ ਹੀ ਮੰਨ ਕੇ ਆਇਓ ਤੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦੇ ਆ। ਸਵਾ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਊਗੀ। ਮੁੱਲ ਵੀ ਜਾਇਜ਼ ਕੀਤਾ ਬਾਈ ਨੇ ਜਮਾ।
ਨਹੀਂ ਤਾਂ ਗੱਭਣ ਪਸ਼ੂ ਦਾ ਰੇਟ ਬਹੁਤ ਹਾਈ ਹੋ ਜਾਂਦਾ ਗਾ। ਜਿਹੜੇ ਹਿਸਾਬ ਨਾਲ ਡਿਮਾਂਡ ਆ ਜੀ ਇਹ ਪੀਸ ਦੀ, ਉਸ ਹਿਸਾਬ ਨਾਲ ਮੁੱਲ ਜਮਾਂ ਜਾਇਜ਼ ਆ ਜੀ। ਦੋ ਨੰਬਰ ਬਾਈ, ਕਾਫੀ ਕਲਰ ਜਰਸੀ, ਬੱਚਾ ਹੀ ਆ ਜੀ ਹਜੇ, ਹਨਾ ਜੀ?
ਹਾਂ, ਕਾਫੀ ਕਲਰ ਜਰਸੀ, ਹਾਂਜੀ। ਖੀਰਾ ਬੱਚਾ ਬਾਈ ਜੀ, ਫੋੜ ਝਾਂਗ ਕੋਈ ਨਹੀਂ ਜੀ।
ਖੀਰਾ ਬੱਚਾ। ਝੋਲੀ ਚੈੱਕ ਕਰੋ ਜੀ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਨਿਖੜਵਾ, ਫੋਟ ਨਹੀਂ, ਛਾਂਟ ਨਹੀਂ ਕੋਈ, ਮੂੰਹ ਤੋਂ ਖੀਰਾ। ਕਿੰਨੀ ਕੁ ਉਮਰ ਹੋਊ ਬਾਈ ਇਹਦੀ?
ਇਹਦੇ ਵੀਰੇ ਬਾਰਾਂ ਮਹੀਨੇ ਹੈ ਜੀ, ਬਰੀਡ ਬਹੁਤ ਹੈ ਜੀ।
ਠੀਕ ਹੈ ਜੀ, ਬਰੀਡ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ।
ਹਾਂਜੀ
ਕਲਰ ਜ਼ਰੂਰ ਕਾਫੀ ਆ ਗਿਆ, ਪਰ ਬਰੀਡ ਦੇ ਪੱਖ ਤੋਂ ਪੂਰਾ ਚੰਗਾ, ਝੋਲੀ ਚੰਗੀ ਆ। ਮੇਨ ਗੱਲ ਬਈ ਫੋਟ ਸ਼ਾਂਖ ਦੀ ਹੁੰਦੀ ਆ, ਭੂਰਾ ਵੀ ਨਹੀਂ।
ਹਾਂਜੀ, ਫੋੜ।
ਥੋੜਾ ਜਿਹਾ ਤੋੜ ਕੇ ਦਿਖਾ ਦੇ ਵੀਰ, ਢਿੱਲ ਬਹੁਤ ਆ ਬਾਕੀ ਝੋਲੀ 'ਚ। ਸੇਵਾ ਦੀ ਲੋੜ ਆ, ਛੇ ਕੁ ਮਹੀਨੇ ਸੇਵਾ ਹੋ ਜੇ ਬੱਚੇ ਦੀ ਤਾਂ ਟੌਪ ਦੀ ਵਹਿੜ ਤਿਆਰ ਹੋ ਜੂ, ਕਿਉਂਕਿ ਹਜੇ ਛੋਟਾ ਹੀ ਬੱਚਾ, ਗਿਆਰਾਂ ਬਾਰਾਂ ਦਸ ਬਾਰਾਂ ਮਹੀਨੇ ਬਾਈ ਦੱਸਦਾ ਉਮਰ ਹੈਗੀ ਆ। ਮੂੰਹ ਤੋਂ ਜਮਾ ਖੀਰਾ ਜੀ, ਕੁਆਲਿਟੀ ਚੈੱਕ ਕਰ ਲਓ। ਇਹਦਾ ਬਾਈ ਮਦਰ ਮਿਲਕ ਰਿਕਾਰਡ ਪਤਾ ਜੀ?
ਇਹ ਚੌਵੀ ਲੀਟਰ ਦਿੱਤਾ ਸੀ ਇਹਦੀ ਮਾਂ ਨੇ, ਹਾਂਜੀ।
ਚੌਵੀ ਲੀਟਰ ਦਿੱਤਾ ਸੀ।
ਫਾਰਮ ਚੋਂ ਆਈ ਜੀ ਬੱਚੇ, ਟੁਕਣ ਟੁਕਣ ਲੱਗਿਆ ਹੈਗਾ।
ਠੀਕ ਹੈ ਜੀ, ਬਾਈ ਕਹਿੰਦਾ ਫਾਰਮ ਚੋਂ ਬੱਚਾ ਆਇਆ ਜੀ, ਚੌਵੀ ਲੀਟਰ ਮਾਂ ਦਾ ਦੁੱਧ ਸੀਗਾ ਜੀ।
ਹਾਂਜੀ।
ਇਹ ਵੀ ਕਰਮ ਵਾਲੀ ਚੰਗਾ ਹੀ ਕੱਢੂਗੀ ਜਦੋਂ ਸੇਵਾ ਚੰਗੀ ਹੋਊਗੀ ਜੀ।
ਹਾਂਜੀ।
ਹਾਈਟ ਜਿਹੜੇ ਹਿਸਾਬ ਨਾਲ ਬੱਚਾ ਉਸ ਹਿਸਾਬ ਨਾਲ ਚੰਗੀ ਆ ਜੀ। ਮਿਣੀ ਤਾਂ ਨਹੀਂ ਹੋਣੀ ਬਾਈ ਇਹਦੀ ਹਾਈਟ?
ਨਹੀਂ, ਮਣੀ ਤਾਂ ਨਹੀਂ ਜੀ, ਇਹਦੀ ਚੁਤਾਲੀ ਇੰਚ ਹੋਊਗੀ ਜੀ। ਅੱਗੇ ਬੱਚੇ ਵੇਚਦੇ ਹਾਂ ਆਪਾਂ ਹਰ ਯਾਰ, ਚੁਤਾਲੀ ਪੰਤਾਲੀ ਇੰਚ ਹਾਈਟ ਹੋਊਗੀ ਜੀ, ਪੌਣੇ ਚਾਰ ਫੁੱਟ ਦੇ ਲਗਭਗ ਜੀ।
ਠੀਕ ਆ, ਹਾਂ ਅੰਦਾਜ਼ਾ ਚੁਤਾਲੀ ਪੰਤਾਲੀ ਇੰਚ ਹੋਊਗੀ।
ਹਾਂਜੀ
ਉੱਦਾਂ ਜਿਹੜੇ ਹਿਸਾਬ ਨਾਲ ਬੱਚਾ ਉਸ ਹਿਸਾਬ ਨਾਲ ਹਾਈਟ ਚੰਗੀ ਆ ਜੀ ਇਹਦੀ।
ਹਾਂਜੀ ਹਾਂਜੀ।
ਇਹਦਾ ਮੁੱਲ ਬਾਈ?
ਇਹਦਾ ਬਾਰਾਂ ਹਜ਼ਾਰ ਰੁਪਏ।
ਹੋ ਜੂ ਲੈਸ ਜੀ?
ਹਾਂ, ਲੱਸੀ ਜੀ।
ਠੀਕ ਆ ਜੀ, ਬਾਰਾਂ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦੇ, ਜਾਇਜ਼ ਹੀ ਆ। ਲੈਸ ਉਹਦੇ ਚੋਂ ਹੋ ਜੂਗਾ, ਆਏਗਾ ਵੀ ਇਹਦਾ ਮਾਨਦਾਨ ਹੋ ਜੂਗਾ। ਜਿਹਦਾ ਜਚੂਗੀ ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਅੱਗੇ ਬਾਈ ਤਿੰਨ ਨੰਬਰ।
ਆਹ ਵੱਛੀ ਆਪਣੇ ਗੁਆਂਢ ਪਿੰਡੋਂ ਲਈ ਹੈ ਜੀ, ਨੇੜੇ ਤੋਂ ਲਈ ਆ।
ਠੀਕ ਹੈ ਜੀ,
ਇਹਦੀ ਮਾਂ ਥੱਲੇ ਬਾਈ ਲੀਟਰ ਦੁੱਧ ਸੀ, ਹਵਾਨਾ ਇਹਦਾ ਵੀ ਚੈੱਕ ਕਰੋ ਜੀ, ਬਹੁਤ ਸੋਹਣਾ।
ਠੀਕ ਹੈ ਜੀ। ਝੋਲੀ ਚੈੱਕ ਕਰੋ ਜੀ, ਆਫ ਕੈਮਰਾ ਵੈਸੇ ਵੇਖੀ ਜੀ ਮੈਂ ਝੋਲੀ, ਝੋਲੀ ਬਹੁਤ ਜ਼ਿਆਦਾ ਟੌਪ ਦੀ ਹੈ ਜੀ। ਜਿਹੜੇ ਹਿਸਾਬ ਨਾਲ ਕਰਮ ਵਾਲਾ ਹਜੇ ਬੱਚਾ ਹੀ ਆ, ਬਾਈ ਕਹਿੰਦਾ ਗੁਆਂਢ ਪਿੰਡੋਂ ਹੀ ਲਿਆਂਦਾ ਹੈਗਾ। ਕਿੰਨਾ, ਬਾਈ ਤੇਈ ਬਾਈ?
ਹਾਂਜੀ ਹਾਂਜੀ ਹਾਂਜੀ।
ਬਾਈ ਤੇਈ ਲੀਟਰ ਨਾ ਮਦਰ ਮਿਲਕ ਰਿਕਾਰਡ ਆ ਜੀ। ਕਿੰਨੀ ਉਮਰ ਹੋਊ ਬਾਈ ਇਹਦੀ?
ਇਹ ਦਸ ਮਹੀਨੇ ਜੀ, ਖੀਰਾ ਬੱਚਾ ਜੀ, ਦੁੱਧ ਦੰਦੀ।
ਜਮਾ ਦੁੱਧ ਦੰਦਾਂ 'ਚ ਹੀ ਆ ਜੀ, ਦਸ ਮਹੀਨੇ ਉਮਰ ਆ, ਝੋਲੀ ਦਾ ਅੰਤ ਕੋਈ ਨੀਗਾ। ਬਾਈ ਕਹਿੰਦਾ ਆਪਣੇ ਗੁਆਂਢੋਂ ਸਿੰਗਲ ਹੀ ਲਿਆ ਫਿਰ ਬਾਈ ਇਹ?
ਹਾਂਜੀ, ਸਿੰਗਲ ਲਿਆ ਜੀ।
ਠੀਕ ਹੈ ਜੀ, ਇਹ ਸਿੰਗਲ ਹੀ ਘਰੇਲੂ ਹੀ ਲਿਆ ਗਾ। ਮਾਂ ਦਾ ਮਿਲਕ ਚੰਗਾ ਸੀਗਾ ਜੀ, ਇਹ ਵੀ ਕਰਮ ਵਾਲੇ ਚੰਗੀ ਦੇਊਗੀ। ਬਾਕੀ ਸੇਵਾ ਦੀ ਲੋੜ ਆ, ਜਿਹੜੇ ਬੱਚੇ ਆ ਜੀ ਸਾਰਿਆਂ ਦੀ ਛੇ ਛੇ ਮਹੀਨੇ ਚੰਗੀ ਸੇਵਾ ਗੌਰ ਹੋ ਜੀ, ਟੌਪ ਦੇ ਵਹਿੜਾਂ ਤਿਆਰ ਹੋਣੀਆਂ। ਇਹਦਾ ਬੱਚੇ ਦਾ ਮੁੱਲ ਬਾਈ?
ਇਹਦਾ ਬਾਈ ਜੀ ਦਸ ਹਜ਼ਾਰ ਰੁਪਏ।
ਜੇ ਕੋਈ ਬਾਈ ਜੋੜਾ ਲੈ ਲੇ?
ਜੋੜਾ ਲੈ ਲਿਆ ਦੋਨੋਂ ਚ ਮਾਨ ਤਾਨ ਕਰ ਦਾਂਗੇ ਜ਼ਿਆਦਾ ਕਰ
ਠੀਕ ਆ ਬਾਈ, ਜੇ ਜੋੜਾ ਲੈ ਲਓਗੇ ਤਾਂ ਮਾਨਤਾਨ ਥੋੜਾ ਜ਼ਿਆਦਾ ਹੋ ਜਾਊਗਾ। ਇਹਦਾ ਦਸ ਹਜ਼ਾਰ ਰੁਪਇਆ। ਅੱਗੇ ਬਾਈ ਆਹ ਜੋੜੇ ਦਾ ਕਿੰਨੀ ਕੁ ਉਮਰ ਆ ਬਾਈ? ਜੋੜਾ ਚੈੱਕ, ਠੀਕ ਆ, ਖੂਬਸੂਰਤੀ ਚੈੱਕ ਕਰੋ ਜੀ ਦੋਨੇ ਬੱਚਿਆਂ ਦੀ, ਪੂਰੀ ਚੰਗੀ ਖੂਬਸੂਰਤੀ ਆ।
ਦੋਨੇ ਬੱਚੇ ਖੀਰੇ ਆ ਜੀ। ਹਾਂਜੀ।
ਇਹ ਜੋੜੇ ਜੀ ਤੁਹਾਨੂੰ ਆਫਰ ਦਵਾ ਦਾਂਗੇ ਜੀ। ਉਮਰ ਕਿੰਨੀ ਆ ਦੋਨਾਂ ਦੀ?
ਇਹ ਦੋਨੇ ਖੀਰੇ ਆ ਜੀ, ਦਸ ਗਿਆਰਾਂ ਗਿਆਰਾਂ ਮਹੀਨੇ ਦੇ ਜੀ ਬੱਚੇ।
ਦਸ ਗਿਆਰਾਂ ਗਿਆਰਾਂ।
ਹਾਂਜੀ।
ਝੋਲੀ ਵੀਰੇ ਮੂਹਰੇ ਖੜਦੀ, ਆਪਾਂ ਝੋਲੀਆਂ ਚੈੱਕ ਕਰਾ ਦਈਏ, ਕਿਉਂਕਿ ਮੇਨ ਗੱਲ ਹੁੰਦੀ ਝੋਲੀ ਦੀ। ਇਹਦੇ ਮਾੜੀ ਜੀ ਹੈਗੀ ਆ ਨਾ ਬਾਈ?
ਨਹੀਂ ਨਹੀਂ ਜੀ, ਇਹਦੇ ਫੂਟ ਹੈ ਨਹੀਂ ਜੀ, ਹੈਗੀ ਹੈ।
ਇਹਦੇ ਹੈਗੀ ਆ, ਇਹਦੇ ਮਾੜੀ ਜੀ ਹੈਗੀ ਆ, ਕਿਉਂਕਿ ਬਾਈ ਆਪਣਾ ਦੱਸਣ ਦਾ ਫਰਜ਼ ਆ, ਕੋਈ ਵੀ ਦੂਰੋਂ ਆਉਂਦਾ ਹੁੰਦਾ ਤਾਂ ਦੱਸ ਕੇ ਦਿੱਤਾ ਚੰਗਾ ਹੁੰਦਾ।
ਉਹ ਹਾਂਜੀ ਹਾਂਜੀ।
ਦੂਜੇ ਦੀ ਬਾਈ ਝੋਲੀ ਦਿਖਾ ਦੀ, ਚੈੱਕ ਕਰੋ ਜੀ।
ਇਹਨਾਂ ਦੋਨਾਂ ਦੇ ਹੀ ਆ ਬਾਈ?
ਹਾਂਜੀ ਹਾਂਜੀ, ਇਹਦੇ ਇਹਦੇ ਹੈਗੀ ਆ ਜੀ।
ਇਹਨਾਂ ਦੋਨਾਂ
ਉਹਦੇ ਉਹ- ਉਹਦੇ ਵਿੱਚ ਹਾਂਜੀ।
ਉਹਦੇ ਇੱਕ ਆ, ਇਹਦੇ ਦੋ ਆ। ਇਹਨਾਂ ਦੋਨਾਂ ਦੇ ਹੀ ਆ।
ਹਾਂਜੀ।
ਫੋਟਾਂ ਮਾੜੀਆਂ ਮਾੜੀਆਂ ਹੈ ਤਾਂ ਬੇਮਲੂਮੀਆਂ ਹੀ ਬਾਈ, ਉਹ ਕਿਹੜਾ ਚੱਲਣੀਆਂ ਜੀ, ਹੋ ਸਕਦਾ ਸਰਾਤ ਵੀ ਨਾ ਹੋਵੇ। ਥਣਾਂ ਦੇ ਮੁਕਾਬਲੇ ਬਹੁਤ ਛੋਟੀ ਆ, ਪਰ ਕੁਆਲਿਟੀ ਬੱਚਿਆਂ ਦੀ ਦੋਨਾਂ ਦੀ ਚੰਗੀ ਆ। ਇਹ ਬਈ ਇੱਕੋ ਥਾਂ ਲਏ ਆ ਜੀ?
ਹਾਂ, ਇੱਕੋ ਥਾਂ ਦਾ ਜੀ।
ਇਹ ਇੱਕੋ ਥਾਂ ਆ ਜੀ। ਬਾਕੀ ਚੰਗੇ ਆ ਜੀ, ਬਰੀਡ ਵਾਈਜ਼ ਵੀ ਕਰਮ ਵਾਲੇ ਚੰਗੇ ਆ, ਸਮੇਂ ਵਾਲੇ ਚੰਗੇ ਆ ਜੀ, ਸੇਵਾ ਵਾਲੇ ਘਰੋਂ ਆਏ ਆ ਕਿਸੇ।
ਬਾਕੀ ਰਾਜੀ ਪਲੇ ਸੋਹਣੇ ਆ ਜੀ ਬੱਚੇ ਵਾਂਗੂ।
ਇਹ ਤਾਂ ਦੋਨਾਂ ਦਾ ਬਈ ਜੋੜੇ ਦਾ ਮੁੱਲ?
ਇਹ ਦੋਨਾਂ ਜਮਾਂ ਜਾਇਜ਼ ਸੋਲਾਂ ਹਜ਼ਾਰ ਰੁਪਏ।
ਜਮਾ ਜਾਇਜ਼ ਮੁੱਲ ਆ ਜੀ, ਸੋਲਾਂ ਹਜ਼ਾਰ ਰੁਪਈਆ ਜੋੜ ਜੋੜੇ ਦਾ ਮੁੱਲ। ਜੇ ਸਿੰਗਲ ਸਿੰਗਲ ਲੈ ਲਓਗੇ ਤਾਂ ਅੱਠ ਅੱਠ ਹਜ਼ਾਰ। ਜੋੜੇ ਚ ਆਏ ਹੋ ਜਾਣਾ ਤੁਹਾਨੂੰ ਮਾਣ ਤਾਣ ਹੋ ਜਾਊਗਾ, ਤੇ ਜੇ ਸਿੰਗਲ ਸਿੰਗਲ ਲਓਗੇ ਮਾਣ ਤਾਣ ਤਾਂ ਫਿਰ ਵੀ ਹੋਣਾ, ਫਿਰ ਥੋੜਾ ਜਿਹਾ ਘੱਟ ਹੋ ਜਾਊਗਾ। ਬੱਚੇ ਅੱਜ ਸਾਰੇ ਹੀ ਚੰਗੇ ਆ ਬਾਈ ਕੋਲ, ਗੱਭਣ ਤਾਂ ਚੰਗੀ ਹੈਗੀ ਹੈਗੀ ਹੈ ਜੀ। ਜਿਹਨੂੰ ਜਚਣਗੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ।